ਤੇ ਹੁਣ ਆਪਾਂ ਦੇਖੀਏ ਕਿ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਮੇਟੀਆਂ ਦੇ ਵੱਲੋਂ ਬਹੁਤ ਘੱਟ ਹੁੰਦਾ ਹੈ। ਤੇ ਮੈਂ ਤਾਂ ਇਹੀ ਕਹਾਂਗੀ, ਸਭ ਤੋਂ ਪਹਿਲਾਂ ਤਾਂ ਕਮੇਟੀਆਂ ਨੂੰ ਬਈ ਇੱਕ ਖਾਲਸਾ ਐਜੂਕੇਸ਼ਨ ਬੋਰਡ ਹੋਣਾ ਚਾਹੀਦਾ ਹੈ, ਤਾਂ ਕਿ ਜਿਹੜੇ ਬੱਚੇ ਸਾਡੇ ਪੜ੍ਹਦੇ ਨੇ ਤੇ ਉਹ ਜੇ ਆਪਣੇ ਵਿਰਸੇ ਨੂੰ ਸਾਂਭਣਗੇ, ਆਪਣੀ ਵਿਰਾਸਤ ਨੂੰ ਯਾਦ ਰੱਖਣਗੇ, ਤੇ ਉਹ ਕਦੇ ਵੀ ਆਪਣੀ ਸਿੱਖੀ ਤੋਂ ਨਹੀਂ ਟੁੱਟ ਸਕਦੇ। ਦੂਜਾ, ਮੈਂ ਬੇਨਤੀ ਕਰਦੀ ਹਾਂ ਸਿਰਮੌਰ ਸੰਸਥਾਵਾਂ ਨੂੰ ਕਿ ਸਾਡੇ ਪ੍ਰਚਾਰਕਾਂ ਨੂੰ ਸਹੂਲੀਅਤ ਦਿੱਤੀ ਜਾਵੇ। ਹੁਣ ਸਾਡੇ ਹੈੱਡ ਗ੍ਰੰਥੀ ਵਿਚਾਰੇ ਬਾਹਰ ਜਾ ਕੇ ਟੈਕਸੀ ਚਲਾਉਂਦੇ ਨੇ, ਕਿ ਉਹਨਾਂ ਨੂੰ ਸਹੂਲੀਅਤ ਨਹੀਂ ਦਿੱਤੀ ਜਾਂਦੀ। ਹੁਣ ਇੱਥੇ ਨੌਜਵਾਨ ਬੱਚੇ ਨੇ, ਕੀਰਤਨ ਸਿੱਖਦੇ ਨੇ, ਗੁਰਬਾਣੀ ਗਾਉਂਦੇ ਨੇ ਹੁਣ, ਲੇਕਿਨ ਜਦੋਂ ਉਹਨਾਂ ਦੇ ਰੋਜ਼ਗਾਰ ਉਹਨਾਂ ਦੇ ਕੋਲ ਨਹੀਂ ਹੁੰਦਾ ਤੇ ਉਹ ਵਿਚਾਰੇ ਉਹਨੂੰ ਛੱਡਣ ਨੂੰ ਮਜਬੂਰ ਹੋ ਜਾਂਦੇ ਨੇ। ਤੇ ਆਪਣੇ ਜਿਹੜੇ ਨੌਜਵਾਨ ਮੁੰਡੇ ਹੁੰਦੇ ਨੇ, ਉਹ ਜਦੋਂ ਪ੍ਰਚਾਰ ਦੇ ਵਿੱਚ ਆਉਂਦੇ ਨੇ ਤੇ ਉਨ ਪ੍ਰਚਾਰਕਾਂ ਨੂੰ ਸਾਂਭਣ ਦੀ ਲੋੜ ਹੈ, ਕਿਉਂਕਿ ਦੇਖੋ, ਸਾਡੇ ਪ੍ਰਚਾਰਕ ਹੁਣ ਜੇ ਨੌਜਵਾਨ ਹੋਣਗੇ ਤੇ ਉਹ ਆਪਣੇ ਬੱਚਿਆਂ ਨੂੰ, ਆਪਣੀ ਭੈਣਾਂ ਨੂੰ ਸਮਝਾ ਸਕਦੇ ਨੇ। ਇੱਕ ਐਜੂਕੇਟਿਡ ਹੋਣਾ ਬਹੁਤ ਜ਼ਰੂਰੀ ਹੈ ਪ੍ਰਚਾਰ ਦੇ ਵਿੱਚ। ਆਪਾਂ ਐਜੂਕੇਸ਼ਨਲ ਤੌਰ ਤੇ ਵੀ ਬੱਚਿਆਂ ਨੂੰ ਸਿੱਖੀ ਵੱਲ ਜੋੜ ਸਕਦੇ ਹਾਂ। ਤੀਜੀ ਗੱਲ, ਟੈਕਨੀਕਲ ਤੇ ਪ੍ਰੈਕਟੀਕਲੀ ਨੌਲੇਜ ਸਾਡੇ ਸਿੱਖਾਂ ਦੇ ਬੱਚਿਆਂ ਨੂੰ ਮਿਲਣੀ ਚਾਹੀਦੀ ਹੈ, ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਉਹ ਆਪਣਾ ਖੁਦ ਦਾ ਵੀ ਇੱਕ ਰੋਜ਼ਗਾਰ ਕਰ ਸਕਣ, ਉਹਨਾਂ ਦੇ ਕੋਲ ਇੰਨਾ ਟੈਕਨੀਕਲ ਮਾਈਂਡ ਹੋਣ। ਤੇ ਚੌਥੀ ਗੱਲ ਇਹ ਹੈ ਕਿ ਇੰਨੀ ਮਾਇਆ ਹੋਣ ਤੋਂ ਬਾਵਜੂਦ ਵੀ ਅੱਜ ਤੱਕ ਕੋਈ ਪਲਾਂਟ, ਕੋਈ ਫੈਕਟਰੀ ਨਹੀਂ ਲਾ ਸਕੇ। ਆਪਣੀ ਧਰਤੀ ਤੇ ਆਪਣਾ ਪੈਸਾ ਯੂਜ਼ ਕਰਕੇ ਤੁਸੀਂ ਵੱਡੇ ਵੱਡੇ ਪ੍ਰੋਜੈਕਟ ਲਾ ਸਕਦੇ ਹੋ, ਜਿੱਥੇ ਸਾਡੇ ਬੱਚੇ ਬਾਹਰ ਜਾਣ ਨੂੰ ਮਜਬੂਰ ਨਹੀਂ ਹੋਣਗੇ। ਆਈਲੈਟਸ ਕਰਕੇ ਬਾਹਰ ਲੋਕਾਂ ਦੇ ਪੁੱਤ ਜਾਣ ਲੱਗੇ ਆ, ਕਿੰਨੀ ਸਾਡਾ ਪੰਜਾਬ ਖਾਲੀ ਹੋ ਗਿਆ ਹੈ। ਜਿੱਥੇ ਪੰਜਾਬ ਮਹਾਰਾਣਾ ਰਣਜੀਤ ਸਿੰਘ ਜੀ ਦਾ ਰਾਜ ਹੁੰਦਾ ਸੀ, ਜਿੱਥੇ ਪੰਜਾਬ ਦੇ ਵਿੱਚ ਯੂਰਪ ਤੋਂ ਲੋਕੀ ਆ ਕੇ ਪੜ੍ਹਦੇ ਸੀ, ਅੱਜ ਸਾਡਾ ਪੰਜਾਬ ਖਾਲੀ ਹੋ ਗਿਆ ਹੈ। ਕਿਹਦੇ ਕਰਕੇ ਹੋਇਆ ਹੈ? ਇਹ ਕਮੇਟੀਆਂ ਕਰਕੇ ਹੋਇਆ ਹੈ, ਇਹ ਸਾਡੀ ਸੰਸਥਾਵਾਂ ਕਰਕੇ ਹੋਇਆ ਹੈ। ਅੱਜ ਆਪਣੀ ਸਿੱਖੀ ਨੂੰ ਸਾਂਭ ਨਹੀਂ ਸਕੇ। ਮੈਨੂੰ ਮਹਿਸੂਸ ਹੁੰਦਾ ਹੈ, ਕਿਉਂਕਿ ਮੈਂ ਬਹੁਤਾ ਨਹੀਂ ਇਹ ਕਮੇਟੀਆਂ ਦੇ ਵਿੱਚ ਰਹੀ, ਲੇਕਿਨ ਹੁਣ ਮਹਿਸੂਸ ਹੁੰਦਾ ਹੈ, ਕਿਉਂਕਿ ਆਪਾਂ ਸਾਰਾ ਕੁਝ ਦੇਖਦੇ ਹਾਂ। ਜਿੱਥੇ ਅੱਜ ਸਿੱਖੀ ਨੂੰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ, ਹੁਣ ਤੱਕ ਤਾਂ 96 ਕਰੋੜੀ ਖਾਲਸਾ ਬਹੁਤ ਛੇਤੀ ਬਣ ਜਾਣਾ ਸੀ, ਲੇਕਿਨ ਸਾਡੇ ਲੋਕ ਕਹਿੰਦੇ ਨਾ, ਕਲਯੁਗ ਦਾ ਪਹਿਰਾ ਹੁੰਦਾ ਹੈ, ਤੇ ਇਹ ਕਲਯੁਗ ਦਾ ਹੀ ਪਹਿਰਾ ਹੈ, ਸੰਸਥਾਵਾਂ ਦੇ ਉੱਤੇ ਵੀ ਤੇ ਕਮੇਟੀਆਂ ਦੇ ਉੱਤੇ ਵੀ। ਸ਼੍ਰੀ ਗੁਰੂ ਤੇਗ ਬਹਾਦਰ ਬ੍ਰਿਗੇਡ ਵੱਲੋਂ ਤੇ ਮੇਰੇ ਪਿਤਾ ਸ਼੍ਰੀ ਗਿਆਨੀ ਤੇਜਪਾਲ ਸਿੰਘ ਵੱਲੋਂ ਇਹੀ ਸਾਡੀ ਮੁਹਿੰਮ ਹੈ, ਆਓ ਬਾਣਾ ਪਾਈਏ, ਗੁਰੂ ਗੋਬਿੰਦ ਸਿੰਘ ਜੀ ਦਾ ਲਾਲ ਕਹਾਈਏ ਤੇ 96 ਕਰੋੜੀ ਖਾਲਸਾ ਬਣਾਈਏ। ਤੇ ਸ਼੍ਰੀ ਗੁਰੂ ਤੇਗ ਬਹਾਦਰ ਬ੍ਰਿਗੇਡ ਹਮੇਸ਼ਾ ਹੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਪਿੰਡਾਂ ਦੇ ਵਿੱਚ ਐਦਾਂ ਹੀ ਜਾਂਦੀ ਰਹੇਗੀ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬਸਦੇ ਹੋਏ ਮੈਂ ਸਾਰੇ ਹੀ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੀ ਹਾਂ ਕਿ ਸਾਡਾ ਸਾਥ ਦੇਵੋ, ਸਾਡਾ ਸਹਿਯੋਗ ਕਰੋ, ਕਿਉਂਕਿ ਸੰਗਤ ਦੇ ਆਸ਼ੀਸ਼ਾਂ ਨਾਲ ਹੀ ਆਪਾਂ ਚੱਲਦੇ ਹਾਂ। ਭਾਈ ਸਾਹਿਬ ਭਾਈ ਮਨਮੋਹਨ ਸਿੰਘ ਜੀ ਜਿਹੜੇ ਕੈਨੇਡਾ ਤੋਂ, ਉਹ ਸਾਨੂੰ ਬੜਾ ਸਪੋਰਟ ਕਰਦੇ ਨੇ। ਭਾਈ ਸਾਹਿਬ ਕਨਵਿੰਦਰ ਸਿੰਘ ਜੀ ਵੀ ਯੂਕੇ ਤੋਂ, ਉਹ ਸਾਨੂੰ ਬੜਾ ਸਪੋਰਟ ਕਰਦੇ ਨੇ। ਇੱਦਾਂ ਦੇ ਵੀਰ ਜਿਹੜੇ ਗੁਰੂ ਨੂੰ ਪਿਆਰ ਕਰਦੇ, ਉਹੀ ਸਾਨੂੰ ਸਪੋਰਟ ਕਰ ਸਕਦੇ ਆ। ਮੈਂ ਇਹੀ ਸਭ ਨੂੰ ਬੇਨਤੀ ਕਰਦੀ ਹਾਂ, ਸਾਰੇ ਹੀ ਸੰਗਤ ਨੂੰ ਮੈਂ ਬੇਨਤੀ ਕਰਦੀ ਹਾਂ ਕਿ ਸੱਚਾਈ ਦਾ ਸਾਥ ਦੇਵੋ, ਸਾਡਾ ਸਹਿਯੋਗ ਕਰੋ, ਤਾਂ ਕਿ ਆਪਾਂ ਦੇਸ਼ਾਂ ਵਿਦੇਸ਼ਾਂ ਨਹੀਂ, ਆਪਾਂ ਪਿੰਡ ਪਿੰਡ ਦੇ ਵਿੱਚ ਵੀ ਜਾ ਕੇ ਉੱਥੇ ਪ੍ਰਚਾਰ ਕਰੀਏ, ਜਿੱਥੇ ਲੋਕੀ ਆਪਣੇ ਗੁਰੂ ਨੂੰ ਭੁੱਲੇ ਬੈਠੇ ਆ, ਜਿੱਥੇ ਗੁਰੂ ਦਾ ਪਤਾ ਲੱਗਦੇ ਉਹਨਾਂ ਦੇ ਦਿਲ ਦੇ ਵਿੱਚ ਵੈਰਾਗ ਆਉਂਦੇ ਨੇ, ਤੇ ਉੱਥੇ ਜਾ ਕੇ ਪ੍ਰਚਾਰ ਕਰੀਏ।
ਜੀ, ਬਹੁਤ ਧੰਨਵਾਦ ਜੀ। ਸੋ ਇਹ ਸਨ ਸਾਡੇ ਨਾਲ ਭੈਣ ਅਨੁਰਾਧਾ ਕੌਰ ਖਾਲਸਾ ਜੀ।
ਅਕਸਰ ਕਹਿੰਦੇ ਕਿ ਜਦੋਂ ਅਸੀਂ ਮੂਲ ਨਾਲ ਟੁੱਟ ਜਾਵਾਂਗੇ ਤੇ ਸਾਡਾ ਅਸਤਿਤਵ ਕੀ ਰਹੇਗਾ? ਗੱਲ ਆਉਂਦੀ ਹੈ ਕਿ ਜੇ ਅਸੀਂ ਆਪਣੀ ਸਿੱਖੀ ਦੇ ਧੁਰੇ ਨੂੰ ਖਤਮ ਕਰਦੇ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉਪਾਸਕ ਹੋਣ ਦੀ ਲੋੜ ਹੈ, ਗੁਰੂ ਗ੍ਰੰਥ ਸਾਹਿਬ ਜੀ ਨੂੰ ਸਮਝਣ ਦੀ ਲੋੜ ਹੈ ਕਿ ਸਾਨੂੰ ਜ਼ਿੰਦਗੀ ਨੂੰ ਜਿਉਣਾ ਕਿਵੇਂ ਹੈਗਾ। ਸੋ ਜੁੜੇ ਰਹੋ ਰੋਜ਼ਾਨਾ ਸਪੋਕਸਮੈਨ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਠੀਕ ਹੋ ਗਏ।